ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਦੇ ਉੱਤੇ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪੁਸ਼ਕਰ ਸੀਗੇ ਨਾ, ਰਾਤ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਸੀਗੇ ਤੇ ਪੁਸ਼ਕਰ ਰਾਤ ਰਹੇ ਹਾਂ ਤੇ ਸਵੇਰੇ ਆਪਾਂ ਜਿਹੜਾ ਸਫ਼ਰ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਸਮਾਂ ਹੋ ਚੁੱਕਿਆ ਜੀ, 3 ਵੱਜ ਚੁੱਕੇ ਨੇ ਤੇ ਸਾਰੀਆਂ ਸੰਗਤਾਂ ਜਿਹੜੀਆਂ ਬੱਸ ਦੇ ਵਿੱਚ ਬੈਠ ਰਹੀਆਂ ਨੇ, ਬੱਸ ਆਪਣੀ ਸਟਾਰਟ ਆ। ਤੇ ਇੱਥੋਂ ਜਿਹੜਾ ਅੱਜ ਆਪਣਾ ਵਾਪਸੀ ਦਾ ਸਫ਼ਰ ਆ ਨਾ, ਤੇ ਪਿੰਡ ਜਾਵਾਂਗੇ ਅੱਜ ਜੀ। ਪੁਸ਼ਕਰ ਤੋਂ ਤੁਹਾਨੂੰ ਪੰਜਾਬ ਤੱਕ ਦਾ ਸਾਰਾ ਸਫ਼ਰ ਦਿਖਾਵਾਂਗੇ, ਬਣੇ ਰਹੋ ਆਪਣੀ ਵੀਡੀਓ ਦੇ ਵਿੱਚ। ਚੱਲਦੇ ਹਾਂ ਜੀ, ਚਲੋ ਬੱਸ ਦੇ ਵਿੱਚ ਬਹਿੰਦੇ ਹਾਂ ਤੇ ਕਰਦੇ ਹਾਂ ਸਫ਼ਰ ਦੀ ਸ਼ੁਰੂਆਤ। ਤੇ ਇੱਥੋਂ ਆਪਾਂ ਚੱਲਣ ਲਈ ਤਿਆਰ ਆ ਨਾ, ਬਾਕੀ ਸੁਖਪ੍ਰੀਤ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਸੁਖਪ੍ਰੀਤ।
ਸਫ਼ਰ ਅੱਜ ਵਾਪਸੀ ਦਾ ਸਫ਼ਰ ਹੈ ਜੀ। ਹਜ਼ੂਰ ਸਾਹਿਬ ਦੀ ਯਾਤਰਾ ਬਹੁਤ ਵਧੀਆ ਰਹੀ ਕੁੱਲ ਮਿਲਾ ਕੇ। ਤੇ ਤਕਰੀਬਨ ਸਮਾਂ ਹੋ ਗਿਆ 3 ਵੱਜ ਕੇ 7 ਮਿੰਟਾਂ ਦਾ, 3 ਵੱਜ ਕੇ 7 ਮਿੰਟ ਹੋ ਗਏ। ਤੇ ਲੰਬਾ ਸਫ਼ਰ ਆਪਾਂ ਗੂਗਲ ਮੈਪ ਤੇ ਦਿਖਾ ਵੀ ਦਿੰਦੇ ਆ ਨਾ ਤੁਹਾਨੂੰ ਚੈੱਕ ਕਰਕੇ ਵੀ ਕਿੰਨਾ ਸਫ਼ਰ। ਆਪਣੇ ਪਿੰਡ ਤੱਕ ਤਾਂ ਲਾਈਏ।
ਪਿੰਡ ਤੱਕ ਦਾ ਹੀ
ਪਿੰਡ ਤੱਕ ਦਾ ਹੀ ਲਾ ਯਾਰ।
ਫਿਰ ਆਪਾਂ ਨੂੰ ਤਾਂ ਉਨਾ ਹੀ ਸਫ਼ਰ ਪੈਣਾ ਨਾ।
ਪਿੰਡ ਦਾ ਪਿੰਡ ਬਹੁਤ ਪੁੱਛਦੇ ਰਹਿੰਦੇ ਆ ਭਾਈ, ਪਿੰਡ ਕਿਹੜਾ, ਪਿੰਡ ਕਿਹੜਾ, ਤੁਹਾਡਾ ਪਿੰਡ ਕਿਹੜਾ ਹੈ?
ਨਾਲੇ ਪਿੰਡ ਦਿਖਾ ਦਾਂਗੇ।
ਉਹੀ 625 ਕੁ ਕਿਲੋਮੀਟਰ ਦਾ ਸਫ਼ਰ ਆ ਆਪਣਾ। ਜੇ ਹੁਣ ਤੋਂ ਕੰਟੀਨਿਊ ਚੱਲਾਂਗੇ ਨਾ, ਜੇ ਹੁਣ ਤੋਂ ਕੰਟੀਨਿਊ ਚੱਲਾਂਗੇ ਆਪਾਂ ਤਾਂ 10 ਘੰਟੇ 19 ਮਿੰਟ ਦਾ ਰਸਤਾ, ਵਿੱਚ ਦੀ ਰੁਕ ਕੇ 12-13 ਘੰਟੇ ਤਾਂ ਆਪਾਂ ਨੂੰ ਲੱਗ ਜਾਣਗੇ। 3 ਕੁ ਘੰਟੇ ਦੀ ਸਟੇ ਤਾਂ ਮੰਨੋ, ਹਨਾ, ਇੰਨਾ ਕੁ ਟਾਈਮ ਤਾਂ ਲੱਗ ਹੀ ਜਾਂਦਾ। 624 ਕਿਲੋਮੀਟਰ, 624।
ਚਲੋ ਠੀਕ ਆ ਜੀ, ਬਾਕੀ ਸੰਗਤ ਹਲੇ ਥੋੜੀ ਰਹਿੰਦੀ ਆ ਨਾ, ਤੇ ਬੱਸ ਦੇ ਵਿੱਚ ਬੈਠਦੇ ਆ, ਚੱਲਦੇ ਆ ਤੇ ਆਪਣੇ ਸਫ਼ਰ ਦੀ ਜਿਹੜੀ ਸ਼ੁਰੂਆਤ ਆ ਕਰ ਰਹੇ ਆ। ਤੇ ਹਲੇ ਰਹਿੰਦੇ ਨੇ ਮੈਨੂੰ ਲੱਗਦਾ ਥੋੜੇ ਬੰਦੇ ਹਨਾ, ਬਸ ਦੋ ਚਾਰ ਕੁ ਬੰਦੇ ਜਿਹੜੇ ਰਹਿੰਦੇ ਨੇ। ਬਸ ਚੱਲਦੇ ਆ ਬੱਸ ਦੇ ਵਿੱਚ ਤੇ ਕਰਦੇ ਆ ਸਫ਼ਰ ਦੀ ਸ਼ੁਰੂਆਤ। ਤੇ ਆਹ ਆਪਣੀ ਬੱਸ ਆ ਜੀ। ਤੇ ਆਪਾਂ ਆਪਣੇ ਪਹਿਲੇ ਸਟਾਪ ਤੇ ਰੁਕੇ ਹਾਂ ਨਾ ਜੀ। ਤੇ ਇੱਥੋਂ ਜਿਹੜਾ ਜੋਧਪੁਰ ਹੈਗਾ 127 ਕਿਲੋਮੀਟਰ, ਆ ਸਾਹਮਣੇ ਬੋਰਡ ਲੱਗਿਆ ਹੋਇਆ। ਤੇ ਆਪਾਂ ਗਊਸ਼ਾਲਾ ਦੇ ਸਾਹਮਣੇ ਰੁਕੇ ਹਾਂ ਨਾ, ਸ਼੍ਰੀ ਕ੍ਰਿਸ਼ਨ ਗੋਪਾਲ ਗਊ ਸੇਵਾ ਸਮਿਤੀ, ਜੋਧਪੁਰ ਰੋਡ, ਨਾਗੌਰ, ਰਾਜਸਥਾਨ। ਨਾਗੌਰ ਸ਼ਹਿਰ ਹੈ ਜੀ। ਤੇ ਇੱਥੇ ਜਿਹੜਾ ਆਪਣਾ ਪਹਿਲਾ ਸਟਾਪ ਹੋਇਆ, ਤੇ ਇੱਥੇ ਮੀਂਹ ਵੀ ਪੈ ਰਿਹਾ ਨਾ, ਤੁਸੀਂ ਰੋਡ ਦੇ ਉੱਤੇ ਦੇਖ ਰਹੇ ਹੋ, ਕਾਫੀ ਜਿਹੜਾ ਤੇਜ਼ ਮੀਂਹ ਆ ਗਿਆ ਹੈ ਨਾ। ਨੰਦਾ ਕਾਮਧੇਨੂ ਕੀ ਸਮਾਧੀ। ਗਊਸ਼ਾਲਾ ਦੇ ਵਿੱਚ ਮੰਦਿਰ ਬਣਿਆ ਹੋਇਆ ਨਾ, ਸ਼੍ਰੀ ਕਾਲ ਭੈਰਵ ਮੰਦਿਰ। ਤੇ ਇਹ ਕਾਫੀ ਵੱਡਾ ਜਿਹੜਾ ਮੰਦਿਰ ਬਣਿਆ ਹੋਇਆ ਗਊਸ਼ਾਲਾ ਦੇ ਵਿੱਚ। ਇੱਥੇ ਜਿਹੜੀ ਆਰਤੀ ਸਟਾਰਟ ਹੋ ਚੁੱਕੀ ਹੈ, ਦਿਖਾਉਂਦੇ ਆ ਤੁਹਾਨੂੰ ਆਪਾਂ।
ਆਪਾਂ ਰੁਕੇ ਹਾਂ ਜੀ ਆਪਣਾ ਦੂਜੇ ਸਟਾਪ ਤੇ, ਸ਼ਹਿਰ ਹਨੂਮਾਨਗੜ੍ਹ, ਰਾਜਸਥਾਨ। ਤੇ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਗੁਰਦੁਆਰਾ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ। ਤਕਰੀਬਨ 12:45 ਦਾ ਟਾਈਮ ਹੋ ਗਿਆ ਤੇ ਆਜੋ ਹੁਣ ਆਪਾਂ ਤੁਹਾਨੂੰ ਜਿਹੜਾ ਇਤਿਹਾਸਿਕ ਬੋਰਡ ਤੋਂ ਜਾਣੂ ਕਰਵਾਉਂਦੇ ਆ ਨਾ। ਬੋਰਡ ਤੇ ਲਿਖੇ ਹੋਏ ਇਤਿਹਾਸ ਨੂੰ ਆਪਾਂ ਪੜ੍ਹਦੇ ਹਾਂ ਤੇ ਦੱਸਦੇ ਹਾਂ ਤੁਹਾਨੂੰ। ਗੁਰਦੁਆਰਾ ਸ਼ਹੀਦ ਬਾਬਾ ਸੁੱਖਾ ਸਿੰਘ, ਬਾਬਾ ਮਹਿਤਾਬ ਸਿੰਘ, ਛਾਉਣੀ ਨਿਹੰਗ ਬੁੱਢਾ ਦਲ, ਹਨੂਮਾਨਗੜ੍ਹ। ਸ਼੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਨਾ ਸਹਾਰਦੇ ਹੋਏ ਸੰਨ 1741 ਵਿੱਚ ਸ਼ਹੀਦ ਬਾਬਾ ਸੁੱਖਾ ਸਿੰਘ, ਬਾਬਾ ਮਹਿਤਾਬ ਸਿੰਘ ਜੀ ਨੇ ਬੁੱਢਾ ਜੌਹੜ ਤੋਂ ਅਰਦਾਸ ਕਰ ਸ਼੍ਰੀ ਹਰਿਮੰਦਰ ਸਾਹਿਬ ਪਹੁੰਚ ਕੇ ਮੱਸੇ ਰੰਗੜ ਦਾ ਸਿਰ ਵੱਢ ਕੇ ਬੁੱਢਾ ਜੌਹੜ ਆਉਂਦੇ ਸਮੇਂ ਰਾਤਰੀ ਵਿਸ਼ਰਾਮ ਇਸ ਬਣ ਸਹਿ ਥੱਲੇ ਕੀਤਾ ਸੀਗਾ, ਹਨਾ। ਤੇ ਜਦੋਂ ਭਾਈ ਸੁੱਖਾ ਜੀ, ਭਾਈ ਮਹਿਤਾਬ ਜੀ ਹਰਿਮੰਦਰ ਸਾਹਿਬ ਤੋਂ ਮੱਸੇ ਰੰਗੜ ਦਾ ਜਿਹੜਾ ਸਿਰ ਵੱਢ ਕੇ ਲੈ ਕੇ ਆਏ ਤੇ ਤਾਂ ਉਰੇ ਆ ਕੇ ਉਹ ਰੁਕੇ ਸੀਗੇ ਨਾ, ਤੇ ਉਰੇ ਰਾਤਰੀ ਵਿਸ਼ਰਾਮ ਕੀਤਾ ਸੀ। ਤੇ ਇੱਧਰ ਸਾਹਮਣੇ ਜਿਹੜੀ ਉਹ ਤਸਵੀਰ ਵੀ ਬਣਾਈ ਹੋਈ ਆ ਨਾ, ਬਿਲਕੁਲ ਉਵੇਂ ਦਾ ਦ੍ਰਿਸ਼ ਦਿਖਾਇਆ ਗਿਆ ਬਿਲਕੁਲ ਨਾ ਆਹ ਤਸਵੀਰ ਦੇ ਵਿੱਚ। ਜਦੋਂ ਬਾਬਾ ਸੁੱਖਾ ਜੀ ਤੇ ਬਾਬਾ ਮਹਿਤਾਬ ਜੀ ਜਿਹੜਾ ਮੱਸੇ ਰੰਗੜ ਦਾ ਸਿਰ ਵੱਢ ਕੇ ਲੈ ਕੇ ਆਏ ਤੇ ਜਿਹੜਾ ਤੁਸੀਂ ਬਣ ਸਾਹਿਬ ਦੇਖ ਰਹੇ ਹੋ ਨਾ, ਇਹਦੇ ਥੱਲੇ ਜਿਹੜਾ ਵਿਸ਼ਰਾਮ ਕੀਤਾ ਸੀ ਬਾਬਾ ਸੁੱਖਾ ਜੀ ਤੇ ਬਾਬਾ ਮਹਿਤਾਬ ਜੀ ਨੇ, ਤੇ ਜਿਹੜੇ ਆ ਰੁੱਖ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਤੇ ਇਹ ਇਤਿਹਾਸਿਕ ਰੁੱਖ ਆ ਜੀ। ਤੇ ਗੁਰਦੁਆਰਾ ਸਾਹਿਬ ਦੇ ਸੱਜੇ ਪਾਸੇ ਜਿਹੜੀ ਇਹ ਸਥਾਨ ਬਣਾਇਆ ਗਿਆ ਨਾ, ਜਿਹੜਾ ਸਥਾਨ ਆ ਜਿੱਥੇ ਇਹ ਰੁੱਖ ਆ। ਤੇ ਆਜੋ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਚੱਲਦੇ ਹਾਂ ਅੰਦਰ ਤੇ ਦਰਬਾਰ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ।
ਠੀਕ ਆ ਅੰਕਲ ਜੀ, ਬਹੁਤ ਚੰਗਾ ਲੱਗਿਆ।
ਧੰਨਵਾਦ ਤੁਹਾਡਾ ਵੀ।
ਤੁਹਾਡੇ ਨਾਲ ਯਾਤਰਾ ਕਰਕੇ।
ਹਾਂਜੀ।
ਤੇ ਅੱਜ ਆਪਣੇ ਸਫ਼ਰ ਦਾ ਜਿਹੜਾ ਲਾਸਟ ਦਿਨ ਆ ਨਾ, ਤੇ ਅੰਕਲ ਜੀ ਆਪਣੇ ਨਾਲ ਸਫ਼ਰ ਕਰ ਰਹੇ ਤੇ ਜਿੱਦਣ ਦੇ ਆਪਾਂ ਨੇ ਇਹ ਸਫ਼ਰ ਸਟਾਰਟ ਕਰਿਆ ਨਾ। ਬਾਕੀ ਅੰਕਲ ਨੂੰ ਪੁੱਛਦੇ ਆ ਕਿਵੇਂ ਦੀ ਰਹੀ ਇਹਨਾਂ ਦੀ ਯਾਤਰਾ। ਹਾਂਜੀ ਅੰਕਲ ਜੀ।
ਹਾਂਜੀ, ਯਾਤਰਾ ਹਜ਼ੂਰ ਸਾਹਿਬ ਦੇ ਦਰਸ਼ਨ ਕੀਤੇ, ਬਹੁਤ ਮਤਲਬ ਆਨੰਦ ਆਇਆ। ਮਤਲਬ ਗੁਰੂ ਸਾਹਿਬਾਨਾਂ ਦੇ ਜੋ ਸੀਗਾ ਵੀ ਇਹ ਤੇ ਗੁਰੂ ਦਾ ਸਿੱਖ ਹੈ ਜੋ ਮਤਲਬ ਮੈਂ ਉਸ ਨੂੰ ਉਡੀਕਦਾ 7 ਸਾਲ ਦੀ ਉਮਰ ਤੱਕ ਜੋ ਸੁਣਿਆ ਬਜ਼ੁਰਗਾਂ ਤੋਂ, ਉਹਦੇ ਹਿਸਾਬ ਨਾਲ ਸਾਰੇ ਦਰਸ਼ਨ ਦੀਦਾਰੇ ਕੀਤੇ। ਜਾਣ ਵੇਲੇ ਵੀ ਅਸੀਂ ਧਮਤਾਨ ਸਾਹਿਬ ਤੋਂ ਲੈ ਕੇ ਗਵਾਲੀਅਰ ਔਰ ਆਗਰਾ ਤੋਂ ਹੁੰਦੇ ਹੋਏ ਸ਼ਿਵਪੁਰੀ, ਫਿਰ ਹਜ਼ੂਰ ਸਾਹਿਬ ਪਹੁੰਚੇ ਔਰ ਹਜ਼ੂਰ ਸਾਹਿਬ ਤੋਂ ਵਾਪਸੀ ਰਾਜਸਥਾਨ ਦੇ ਵਿੱਚ ਆਏ। ਸਾਰੇ ਬਹੁਤ ਹੀ ਗੁਰਦੁਆਰਿਆਂ ਦੇ ਜੋ ਇਤਿਹਾਸਕ ਗੁਰੂ ਘਰ ਸੀ, ਉਹਨਾਂ ਦੇ ਦਰਸ਼ਨ ਕੀਤੇ ਤੇ ਬੜਾ ਸੰਗਤਾਂ ਦਾ ਪਿਆਰ ਰਿਹਾ। 60-62 ਸੰਗਤਾਂ ਦਾ ਇਕੱਠ ਸੀਗਾ, ਸਾਰਿਆਂ ਨੇ ਰਲ ਮਿਲ ਕੇ ਯਾਤਰਾ ਬਹੁਤ ਸਫਲ ਰਹੀ।
ਤੇ
ਇਹ ਨਹੀਂ ਹੈਗਾ ਵੀ ਅਸੀਂ ਪਹਿਲੀ ਵਾਰ ਯਾਤਰਾ ਕਰ ਰਹੇ ਹਾਂ, ਹਾਲਾਂਕਿ ਇੱਥੇ ਆਪਾਂ ਮਿਲੇ ਸੀਗੇ ਯਾਤਰਾ ਤੇ ਆ ਕੇ ਅੰਕਲ ਜੀ ਨੂੰ, ਤੇ ਬਿਲਕੁਲ ਵੀ ਨਹੀਂ ਆਪਾਂ ਨੂੰ ਫੀਲ ਹੋਇਆ।
ਫੈਮਿਲੀ ਮੈਂਬਰ ਦੀ ਤਰ੍ਹਾਂ ਹੀ ਮਤਲਬ ਐਸਾ ਅਹਿਸਾਸ ਹੀ ਨਹੀਂ ਹੋਇਆ ਵੀ ਅਸੀਂ ਕਿਤੇ ਕਹਿੰਦੇ ਕੁਦਰਤ ਦੇ ਹਿਸਾਬ ਨਾਲ ਮੈਂ ਆਪਣੇ ਪਿੰਡ ਤੋਂ ਇਕੱਲਾ ਹੀ ਮਤਲਬ ਠੀਕ ਆ ਸੰਗਤ ਦੇ ਰੂਪ ਚ ਪਿੰਡ ਜਲਾਲ ਵਾਲਾ, ਜ਼ਿਲ੍ਹਾ ਸਰਸਾ, ਬਲਾਕ ਔਢਾ ਤੋਂ ਮਤਲਬ।
ਹਾਂ, ਅੰਕਲ ਜੀ ਪੂਰੇ ਸਫ਼ਰ ਦੇ ਵਿੱਚ ਸਾਡੇ ਨਾਲ ਰਹੇ ਨੇ ਤੇ ਅੱਜ ਡੱਬਵਾਲੀ ਆਪਾਂ ਰੁਕੇ ਆ ਨਾ, ਅੰਕਲ ਇੱਥੋਂ ਜਿਹੜਾ ਆਪਣਾ ਪਿੰਡ ਉਰੋਂ ਚਲੇ ਜਾਣਗੇ ਤੇ ਆਪਾਂ ਜਿਹੜਾ ਸਿੰਘਪੁਰੇ ਤੱਕ ਜਾਵਾਂਗੇ, ਉੱਥੋਂ ਫਿਰ ਆਪਣੀ ਗੱਡੀ ਤੇ ਪਿੰਡ ਵੱਲ ਜਾਵਾਂਗੇ। ਹਾਂ, ਚਲੋ ਠੀਕ ਆ।
ਪੰਜਾਬ ਤੇ ਹਰਿਆਣੇ ਦਾ ਬਾਰਡਰ ਹੈ।
ਹਾਂਜੀ ਹਾਂਜੀ।
ਇਸ ਤਰ੍ਹਾਂ ਪੰਜਾਬ।
ਉਰੇ ਤੁਹਾਡੇ ਲਵੀ ਆ ਪਿੰਡ ਹੈ ਨਾ ਜੀ?
ਕਿਹਦਾ?
ਤੁਹਾਡਾ ਆਪਣਾ?
ਮੇਰਾ 25 ਕਿਲੋਮੀਟਰ ਹੈ।
ਅੱਛਾ, 25 ਕਿਲੋਮੀਟਰ।
ਹਰਿਆਣੇ ਚ ਪੈਂਦਾ ਵੈਸੇ ਆਪਣਾ ਪਿੰਡ।
ਠੀਕ ਹੈ ਜੀ, ਚਲੋ ਠੀਕ ਹੈ ਜੀ। ਫਿਰ ਇੱਥੇ ਅੰਕਲ ਜੀ ਹੁਣ ਜਾਣਗੇ ਆਪਣੇ ਘਰ ਨੂੰ ਤੇ ਅਸੀਂ ਜਾਵਾਂਗੇ ਆਪਣੇ ਅੱਗੇ ਸਫ਼ਰ ਦੀ ਵੱਲ।
हे गाइस, आज हम पहुंच गए हैं ਸਿਟੀ ਡੱਬਵਾਲੀ।
ਚਲੋ ਠੀਕ ਹੈ ਜੀ, ਫਿਰ ਹੁਣ ਬਾਕੀ ਦੀਆਂ ਸੰਗਤਾਂ ਨੂੰ ਛੱਡਦੇ ਹਾਂ ਉਰੇ ਤੇ ਆਪਾਂ ਚੱਲਦੇ ਹਾਂ ਇੱਥੋਂ ਆਪਣੇ ਅੱਗੇ ਦੇ ਸਫ਼ਰ ਦੀ ਵੱਲ।
ਪ੍ਰਗਟ ਕਰੀਏ, ਚੰਡੀ ਪ੍ਰਗਟ ਕਰੀਏ, ਉਦੋਂ ਘਿਓ ਲੱਗਾ ਉੱਥੇ, ਫਿਰ ਉਹ ਧੂਪ ਪਾਈ, ਅਗਰਬੱਤੀਆਂ, ਫਿਰ ਉਹ ਪੰਡਤ ਤਾਂ ਭੱਜ ਗਏ ਵੀ ਮਹਾਰਾਜ ਤਾਂ ਕਮਲੇ ਹੋ ਗਏ ਵੀ ਚੰਡੀ ਵਾਰ ਪਾਠ ਕਰਕੇ ਇਹ ਬੱਕਰੇ ਝੜਕਣਗੇ। ਉੱਥੋਂ ਰੀਤ ਚੱਲੀ ਹੈ। ਹੁਣ ਚੰਡੀ ਦਾ ਪਾਠ ਕਰਕੇ ਅਗਰਬੱਤੀ ਦੇ ਕੇ ਧੂਪ ਲਾ ਕੇ ਫਿਰ ਘਿਓ ਦੇਸੀ ਚ, ਫਿਰ ਉਹ ਧੁੱਪ ਕੇ ਫਿਰ ਵੱਢ ਦਿੰਦਾ ਸਿੰਘ, ਤੇਰੇ ਵਰਗਾ ਹੀ ਵੱਢ ਦੂਗਾ, ਖੋਪਣਾ ਹੋ ਜਾਂਦਾ, ਰਸਬੀਰ ਹੋ ਜਾਂਦਾ ਨਾ ਫਿਰ ਉਸ।
ਹਾਂ, ਉਹਦਾ ਜੋਸ਼ ਆ ਜਾਂਦਾ। ਉਹ ਜਦ ਜੰਗਾਂ ਵੀ ਅੱਗੇ ਜੰਗ ਯੁੱਧ ਹੁੰਦੇ ਸੀ, ਚੰਡੀ ਪੜ੍ਹਦੇ ਹੁੰਦੇ ਸੀ।
ਹਾਂ। ਚੰਡੀ ਪੜ੍ਹਦੇ ਸੀ ਉਹ।
ਜਦ ਗੁਰੂ ਗੋਬਿੰਦ ਸਿੰਘ ਜੀ ਦੀ ਕੋਈ ਵੀ ਯੁੱਧ ਹੋਣਾ ਸੀ, ਚੰਡੀ ਪੜ੍ਹਾਉਂਦੇ ਸੀ।
ਚੰਡੀ ਪੜ੍ਹ ਕੇ ਫਿਰ ਜਾਂਦੇ ਬਾਹਰ।
ਕਹਿੰਦੇ ਜਦੋਂ 71 ਦੀ ਜੰਗ ਹੋਈ ਆ ਆਪਣੇ ਆਰਮੀ ਦੀ, ਜਦ ਵੀ ਚੰਡੀ ਪੜ੍ਹਾਈ ਆ ਫੌਜੀਆਂ ਨੂੰ, ਜਿਹੜੇ ਸਿੱਖ ਰੈਜੀਮੈਂਟ ਵਾਲੇ ਫੌਜੀ ਸੀ।
ਹਾਂ। ਹਾਂ, ਪੜ੍ਹਾਈ।
ਵੀ ਜੋਸ਼ ਚ ਆਉਣਾ।
ਇਹ ਤਾਂ ਫਿਰ ਐ ਨਾ, ਸਾਰੀ ਗੱਲ ਜੇ ਸੋਚੀਏ, ਹੁਣ ਭਾਈ ਉੱਥੋਂ ਦਾ ਇਤਿਹਾਸ ਉੱਥੋਂ ਦਾ ਆਪਾਂ ਨੂੰ ਨਹੀਂ ਪਤਾ। ਫਿਰ ਇੱਕ ਆਪਾਂ ਛੋਟੇ ਆ, ਨਹੀਂ ਪਤਾ ਆਪਾਂ ਨੂੰ। ਹੁਣ ਤੁਹਾਨੂੰ ਤਾਂ ਐ ਹੋ ਗਿਆ ਯਾਰ, ਉੱਥੇ ਬੱਕਰੇ ਵੱਢਤੇ, ਉੱਥੇ ਮੰਨਦੇ ਹੀ ਨਹੀਂ ਇਹ ਗੱਲ।
ਤੇ ਆਪਾਂ ਸਿੰਘਪੁਰੇ ਪਹੁੰਚ ਗਏ ਸੀਗੇ ਤਕਰੀਬਨ 5 ਕੁ ਵਜੇ ਹਨਾ, 4:30 5 ਵਜੇ ਆਪਾਂ ਪਹੁੰਚ ਗਏ ਸੀਗੇ ਤੇ 5:30 ਜਿਹੜਾ ਆਪਾਂ ਉੱਥੋਂ ਚੱਲ ਪਏ ਸੀਗੇ ਨਾ। ਤੇ ਆਪਾਂ ਨੇ ਜਿਹੜੀ ਦੁਪਹਿਰੇ ਰੋਟੀ ਖਾਧੀ ਸੀ 12 ਕੁ ਵਜੇ ਹਨਾ, ਤੇ ਰਸਤੇ ਦੇ ਵਿੱਚ ਦਿਲਨੂਰ ਫੈਮਿਲੀ ਢਾਬਾ ਆ, ਤੇ ਇੱਥੇ ਸੋਚਿਆ ਵੀ ਚਲੋ ਭੁੱਖ ਲੱਗੀ ਸੀ ਵੀ ਰੋਟੀ ਖਾ ਕੇ ਹੀ ਚਲੇ ਜਾਂਦੇ ਹਾਂ ਹਨਾ। ਤੇ
ਰੋਟੀ ਖਾ ਕੇ ਤੁਰਨ ਲੱਗੇ ਆਂ, ਅੱਗੇ ਦਾ ਸਫ਼ਰ ਸ਼ੁਰੂ ਕਰਦੇ ਆਂ। ਅੱਜ ਸਫ਼ਰ ਬਹੁਤ ਲੰਬਾ ਸੀ ਤੇ ਅੱਜ ਥਕਾਵਟ ਮਹਿਸੂਸ ਕਰ ਰਹੇ ਨੇ ਨੌਜਵਾਨ ਥੋੜ੍ਹੀ ਥੋੜ੍ਹੀ।
ਥੱਕ ਜੇ ਗਏ ਯਾਰ ਹੋਰੇ ਲੋਟ ਹਨਾ।
ਤੇ ਕਿਉਂਕਿ ਲੰਬਾ ਸਫ਼ਰ ਜਦੋਂ ਆਪਾਂ ਕਰਦੇ ਹਾਂ, ਇੱਕ ਤਾਂ ਬੱਸ ਦੇ ਵਿੱਚ ਬੈਠੇ ਰਹੇ ਤੇ ਉੱਥੇ ਬੰਦਾ ਥੱਕ ਜਾਂਦਾ ਜਦੋਂ ਕਾਫੀ ਟਾਈਮ ਬੈਠਾ ਰਹੇ। ਹੁਣ ਜਿਵੇਂ ਸਿੰਘਪੁਰੇ ਤੋਂ ਆਪਾਂ ਮਤਲਬ ਆਏ ਆ, ਆਪ ਚਲਾ ਕੇ ਜਦੋਂ ਆਉਂਦੇ ਆ, ਕੋਈ ਵੀ ਵਹੀਕਲ ਚਲਾਈਏ, ਮਤਲਬ ਮੋਟਰਸਾਈਕਲ ਆ ਚਾਹੇ ਗੱਡੀ ਹੈ, ਤੇ ਜਿਵੇਂ ਹੁਣ ਗੱਡੀ ਚਲਾ ਕੇ ਆਏ ਆ, ਫਿਰ ਬੰਦਾ ਐਕਟਿਵ ਜਿਹਾ ਰਹਿੰਦਾ ਹਨਾ, ਤੇ ਸਹੀ ਰਹਿੰਦਾ। ਤੇ ਹੁਣ ਚੱਲਦੇ ਆ ਬਸ ਇੱਥੋਂ ਅੱਗੇ ਦਾ।
ਤਕਰੀਬਨ 150 ਕਿਲੋਮੀਟਰ ਦਾ ਸਫ਼ਰ ਸੀਗਾ ਹਲੇ ਆਪਣਾ।
12 ਕੁ ਵਜੇ ਮੈਂ ਕਹਿੰਦਾ ਰੋਟੀ ਖਾਧੀ ਸੀ ਆਪਾਂ।
ਹਾਂ, 12 ਵਜੇ, ਹਾਂ, 12 ਕੁ ਵਜੇ।
ਗੁਰਦੁਆਰਾ ਸਾਹਿਬ 'ਚ ਲੰਗਰ ਛਕਿਆ ਸੀ। ਤੇ ਚੱਲਦੇ ਆ ਇੱਥੋਂ, ਅੱਗੇ ਦਾ ਸਫ਼ਰ ਆਪਣਾ ਸ਼ੁਰੂ ਕਰਦੇ ਆ।
ਹਾਂ ਜੀ, ਤੇ ਬਸ ਹੁਣ ਚੱਲਦੇ ਆ। ਤੇ ਤਕਰੀਬਨ ਅੱਧੀ ਕੁ ਵਾਟ ਆਪਾਂ ਨੇ ਕੱਢਤੀ 150 ਕਿਲੋਮੀਟਰ ਚੋਂ ਨਾ, ਤੇ ਅੱਧੀ ਕੁ ਰਹਿ ਗਈ। ਚਲੋ ਫਿਰ ਚੱਲਦੇ ਆ ਹੁਣ ਆਪਾਂ ਆਪਣੇ ਘਰ ਦੀ ਵੱਲ ਨਾ, ਤੇ ਹਨੇਰਾ ਕਾਫੀ ਹੋ ਗਿਆ ਤੇ ਬਸ ਚੱਲਦੇ ਆ ਹੁਣ ਹੌਲੀ ਹੌਲੀ ਪਹੁੰਚ ਜਾਂਗੇ, ਅੱਧੇ ਪੌਣੇ ਘੰਟੇ 'ਚ ਪਹੁੰਚ ਜਾਂਗੇ ਨਾ, ਘੰਟਾ ਕੁ ਮੰਨ ਲਓ, ਘੰਟੇ ਕੁ 'ਚ ਜਿਹੜਾ ਆਪਾਂ ਘਰੇ ਪਹੁੰਚ ਜਾਂਗੇ। ਤੇ ਹੁਣ ਆਪਾਂ ਜਿਹੜਾ ਘਰੇ ਪਹੁੰਚ ਚੁੱਕੇ ਆ ਨਾ, ਤੇ ਅੱਜ ਆਪਣਾ ਸਫ਼ਰ ਸੀਗਾ ਪੁਸ਼ਕਰ ਤੋਂ ਲੈ ਕੇ ਪੰਜਾਬ ਤੱਕ ਦਾ। ਤੇ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਪੁਸ਼ਕਰ ਤੋਂ ਲੈ ਕੇ ਪੰਜਾਬ ਤੱਕ ਦਾ ਸਾਰਾ ਸਫ਼ਰ ਦਿਖਾਇਆ। ਤੇ ਹੁਣ ਇੱਥੇ ਆਪਾਂ ਜਿਹੜਾ ਵਲੌਗ the and ਕਰਦੇ ਆ ਨਾ, ਤੇ ਅੱਜ ਦਾ ਆਪਣਾ ਲਾਸਟ ਵਲੌਗ ਸੀਗਾ ਇਹ ਸਫ਼ਰ ਦਾ ਵੀ, ਤੇ ਇਹ ਯਾਤਰਾ ਜਿਹੜੀ ਅੱਜ ਦੇ ਵਲੌਗ ਦੇ ਨਾਲ ਪੂਰੀ ਹੋ ਚੁੱਕੀ ਆ ਨਾ। ਤੇ ਅੱਜ ਤੋਂ ਬਸ ਇਹ ਸਫ਼ਰ ਜਿਹੜਾ ਆਪਣਾ ਸਮਾਪਤ ਹੋ ਗਿਆ। ਤੇ ਇੱਥੋਂ ਹੁਣ ਆਪਾਂ ਮਿਲਦੇ ਆ ਤੁਹਾਨੂੰ ਜਲਦੀ ਹੀ ਨਵੇਂ ਸਫ਼ਰ ਦੀ ਵੱਲ ਹਨਾ, ਤੇ ਨਵੇਂ ਸਫ਼ਰਾਂ ਤੇ ਜਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਨਵਾਂ ਸਫ਼ਰ ਆਪਣਾ ਹਨਾ। ਤੇ ਹੁਣ ਇੱਥੇ ਜਿਹੜਾ ਵਲੌਗ the and ਕਰਦੇ ਆ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।